ਲੋ ਜੀ, ਇੱਥੇ ਦਾ ਸਾਡਾ ਵਿਊ ਪੁਆਇੰਟ ਵੀ ਕਵਰ ਹੋ ਚੁੱਕਾ ਆ। ਪਾਣੀ ਦੀਆਂ, ਕੁਦਰਤ ਦੀਆਂ ਹਵਾਵਾਂ ਦਾ ਸਾਊਂਡ ਤੁਸੀਂ ਜਿਹੜੀ ਆ ਉਹ ਤੇ ਰਸਤਾ ਕਾਫੀ ਕੰਜਸਟਡ ਹੋ ਜਾਂਦਾ ਅੱਗੇ ਜਾ ਕੇ, ਤੇ ਹਸੀਨ ਵਾਦੀਆਂ ਜਿਹੜੀਆਂ ਹਿਮਾਲਿਆ ਪਰਬਤ ਦੀਆਂ ਚੋਟੀ। ਜੀ ਹੁਣ ਕੈਂਪ 'ਚ ਆਪਾਂ ਆ ਗਏ ਹਾਂ। ਇੱਥੇ ਕੈਂਪ ਨੂੰ ਟੈਂਟ ਹੀ ਇੱਕ ਮਿਲਿਆ ਤੇ ਮਾਈਨਸ ਚਾਰ ਡਿਗਰੀ ਟੈਂਪਰੇਚਰ ਆ ਇੱਥੇ, ਬਹੁਤ ਜ਼ਿਆਦਾ ਠੰਡ ਆ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦਾ ਸਾਡਾ Tour ਹੈਗਾ ਆ ਸ਼ਿਮਲਾ ਕਿੰਨੌਰ। ਪਹਿਲਾਂ ਅਨੰਦਪੁਰ ਸਾਹਿਬ ਜਾਵਾਂਗੇ, ਫਿਰ ਉਸ ਤੋਂ ਅੱਗੇ ਦੇਖਦੇ ਹਾਂ ਆਪਾਂ ਕਿੱਧਰ ਨੂੰ ਮੂਡ ਬਣਦਾ ਹੈ ਤੇ ਕਿੱਧਰ ਦਾ ਮੌਸਮ ਜਾਂ ਰਸਤਾ ਸਾਨੂੰ ਕਲੀਅਰ ਮਿਲਦਾ।
ਹਾਂਜੀ, ਤੇ ਸਫ਼ਰ ਆਪਾਂ ਕਰ ਲਿਆ ਸ਼ੁਰੂ, ਰਵਾਨਗੀ ਕਾਦੀਆਂ ਤੋਂ ਪਾ ਦਿੱਤੀ ਹੈ ਤੇ ਨਾਲ ਨਾਲ ਮੌਸਮ ਜਿਹੜਾ ਆ ਉਹ ਵੀ ਬਾਰਿਸ਼ ਵਾਲਾ ਹੋ ਗਿਆ, ਬੂੰਦਾਬਾਂਦੀ ਸ਼ੁਰੂ ਹੋ ਚੁੱਕੀ ਹੈ ਕਿਉਂਕਿ ਸਾਉਣ ਦਾ ਮਹੀਨਾ ਚੱਲ ਰਿਹਾ। ਤੇ ਜਦੋਂ ਅਸੀਂ ਐਂਟਰੀ ਕੀਤਾ ਊਨਾ ਤੋਂ ਅੱਗੇ, ਕਿਉਂਕਿ ਸਟੇ ਆਪਾਂ ਕਰਨਾ ਸੀਗਾ ਅਨੰਦਪੁਰ ਸਾਹਿਬ, ਤੇ ਊਨਾ ਜਦੋਂ ਐਂਟਰ ਕਰਦੇ ਹਿਮਾਚਲ ਤੇ ਪਹਾੜੀਆਂ ਜਿਹੜੀਆਂ ਉਹ ਸ਼ੁਰੂ ਹੋ ਜਾਂਦੀਆਂ ਨੇ। ਤੇ ਸਟੇ ਕਰਾਂਗੇ ਆਪਾਂ ਅੱਜ ਦੀ ਰਾਤ ਅਨੰਦਪੁਰ ਸਾਹਿਬ, ਫਿਰ ਅੱਗੇ ਦਾ ਰਸਤਾ ਜਿਹੜਾ ਆ ਉਹ ਸ਼ੁਰੂ ਕਰਾਂਗੇ। ਤਦ ਤੱਕ ਸਾਡੇ ਨਾਲ ਜੁੜੇ ਰਹੋ ਵਲੌਗ ਦੇ ਵਿੱਚ।
ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ। ਹੁਣ ਆਪਾਂ ਸ਼੍ਰੀ ਅਨੰਦਪੁਰ ਸਾਹਿਬ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਦਰਸ਼ਨ ਮੇਲੇ ਕਰ ਲਏ ਨੇ ਤੇ ਜਤਿੰਦਰ ਭਾਜੀ ਤੇ ਰੋਬਿਨ ਵੀਰ ਹੋ ਗਏ ਆ ਰੈਡੀ। ਤੇ ਹੁਣ ਆਪਾਂ ਇੱਥੋਂ ਭਾਜੀ ਕਿੱਧਰ ਨੂੰ ਜਾਣਾ ਦੱਸੋ ਹੁਣ?
ਹੁਣ ਆਪਾਂ ਜਾਣਾ ਭਾਜੀ ਸ਼ਿਮਲੇ।
ਦੇਖੋ ਭਾਈ, ਆਪਣੇ ਚੱਲੇ ਤੇ ਹੈਗੇ ਆ, ਬਟ ਸਾਡਾ
ਤੁਸੀਂ ਬੰਗਲੌਰ ਕਹਿੰਦੇ
ਭਾਜੀ ਭਾਜੀ ਦਾ ਦੋਸਤ ਹੈ, ਉਹ ਕਹਿੰਦਾ ਮੈਂ ਮੰਗਲੌਰ ਜਾਣਾ।
ਕਰਦੇ ਕਿੱਥੇ ਜਾਣਾ, ਠੀਕ ਆ।
ਕਿੱਥੇ ਜਾਣਾ?
ਪਰੌਂਠੇ ਅਸੀਂ ਖਾ ਲਏ ਆ ਇੱਕ ਇੱਕ।
ਆਹੋ, ਇਹ ਪਰੌਂਠਾ ਖਾਣਾ।
ਹੋਰ ਤੇ ਨਹੀਂ ਗਾਣਾ।
ਤੇ ਇੱਥੇ ਹੈਗਾ ਜੀ ਖਾਲਸਾ ਪੰਜਾਬੀ ਢਾਬਾ, ਜਿਹੜੇ ਸਾਡੇ ਨੌਨ ਆ, ਬੜੀ ਵਧੀਆ ਇਹਨਾਂ ਨੇ ਸੇਵਾ ਕੀਤੀ।
ਬਹੁਤ ਵਧੀਆ, ਬਹੁਤ ਵਧੀਆ।
ਤੇ ਤੁਸੀਂ ਜਦੋਂ ਵੀ ਆਓ ਇੱਥੇ ਤੇ ਇੱਥੇ ਜ਼ਰੂਰ ਵਿਜ਼ਿਟ ਕਰਿਓ, ਪੰਜਾਬੀ ਟੇਸਟ ਜਿਹੜਾ ਤੁਹਾਨੂੰ ਇੱਥੇ ਬੜਾ ਵਧੀਆ ਮਿਲਦਾ। ਚਲੋ ਆਓ ਮਿਲਦੇ ਹਾਂ ਜੀ ਅਗਲੀ ਡੈਸਟੀਨੇਸ਼ਨ ਤੇ। ਨਹੀਂ, ਹੁਣ ਆਪਾਂ ਫੋਟੋ ਸ਼ੂਟ ਕਰਨ ਡਏ ਆ ਕਿਉਂਕਿ ਸ਼ਿਮਲੇ ਦੀ ਚੜ੍ਹਾਈ ਹੁਣ ਚੜ੍ਹਨ ਲੱਗੇ ਆ ਉੱਪਰ ਨੂੰ, ਤੇ ਟਨਲ ਜਿਹੜੀਆਂ ਤਿੰਨ ਟਨਲਾਂ ਆਪਾਂ ਕਰ ਲਈਆਂ ਪਾਰ।
ਆਹੋ,
ਤੇ ਹੁਣ ਨਹੀਂ ਹੋਣੇ, ਫੇਰ ਬੈਕ ਜਾਣਾ ਪਊ ਟਨਲ।
ਹੁਣ ਇੱਧਰ ਨਹੀਂ ਟਨਲ ਹੋਣੀ।
वहाँ रोड के पास में
ਨਹੀਂ, ਸਹੀ ਹੈ।
साइट सीन वगैरह घूमना शिमला का कुफरी, नालदेहरा, मशोबरा।
ਮਿੱਤਰੋ, ਹੁਣ ਪਹੁੰਚ ਚੁੱਕੇ ਆਪਾਂ ਕਿੱਥੇ? ਸ਼ਿਲਮਾ, ਸ਼ਿਮਲੇ ਪਹੁੰਚ ਚੁੱਕੇ ਹਾਂ ਇਸ ਟਾਈਮ ਆਪਾਂ।
ਸ਼ਿਲਮਾ। ਸ਼ਿਮਲੇ, ਸ਼ਿਮਲੇ।
ਪਰ ਆਪਾਂ ਇੱਥੇ ਸ਼ਿਮਲੇ ਨਹੀਂ ਘੁੰਮਣਾ ਕਿਉਂਕਿ ਆਪਾਂ ਗਾਂਹ ਸਫ਼ਰ ਤੈਅ ਕਰਨਾ ਆ ਕਾਫੀ। ਤੇ ਇੱਥੋਂ ਗਾਂਹ ਜਾਣਾ ਆਪਾਂ ਕੁਲਫੀ।
ਆਪਾਂ ਬੰਗੋਰ ਬੰਗਲੌਰ।
ਕੁਲਫੀ ਅੰਬ ਵਾਲੀ।
ਕੁਫਰੀ ਤੋਂ ਗਾਂਹ ਅੱਗੇ ਇੱਕ ਵਧੀਆ ਭਾਜੀ ਨੇ ਲੱਭਿਆ ਕੋਈ ਟਿਕਾਣਾ, ਪਤਾ ਨਹੀਂ ਕਿੱਥੇ ਖੜਦੇ ਆ।
ਤੱਤਾ ਪਾਣੀ, ਤੱਤਾ ਪਾਣੀ, ਤੱਤਾ ਪਾਣੀ।
ਉਹ ਪਿੱਛੇ ਲਿਖਿਆ ਕਿੰਨਾ ਕੁਛ, ਤੁਹਾਨੂੰ ਦਿਖਾਉਂਦੇ ਆ।
ਸਸਪੈਂਸ ਹੈ।
ਤੱਤਾ।
ਆ ਤੱਤਾ ਪਾਣੀ ਆ, ਹਵਾ ਤੇ ਠੰਡੀਆਂ ਚੱਲਣ ਡੀਆਂ ਇੱਥੇ।
ਸੋ ਇਹ ਵਿਊ ਹੈ ਦੋਸਤੋ ਸ਼ਿਮਲੇ ਦਾ। ਸ਼ਿਮਲਾ ਆਪਾਂ ਪਹੁੰਚ ਚੁੱਕੇ ਹਾਂ, ਪਰ ਇੱਥੇ ਆਪਾਂ ਸਟੇ ਨਹੀਂ ਕਰ ਸਕਦੇ ਕਿਉਂਕਿ ਕਿੰਨੌਰ ਵੈਲੀ ਦਾ ਰਸਤਾ ਜਿਹੜਾ ਉਹ ਬਹੁਤ ਜ਼ਿਆਦਾ ਲੰਬਾ ਸਫ਼ਰ ਆ। ਤੇ ਇੱਥੋਂ ਆਪਾਂ ਕੁਫਰੀ ਜਾਵਾਂਗੇ, ਕੁਫਰੀ ਤੋਂ ਅੱਗੇ ਦਾ ਸਫ਼ਰ ਜਿਹੜਾ ਉਹ ਸ਼ੁਰੂ ਕਰਦੇ ਹਾਂ ਕਿੰਨੌਰ ਵੈਲੀ ਦਾ। ਤੇ ਰਸਤੇ ਵਿੱਚ ਵਿਊ ਪੁਆਇੰਟ ਤੇ
ਭਾਜੀ ਹੁਣਾਂ ਤੇ ਇੱਕ ਇੱਕ ਖਾਧਾ ਸੀਗਾ ਪਰੌਂਠਾ, ਤੇ ਹੁਣ ਇਹਨੂੰ ਥੱਲੇ ਕਰਨ ਵਾਸਤੇ ਆਪਾਂ ਕੀ ਖਾਵਾਂਗੇ?
ਗੋਲ ਗੱਪੇ ਖਾਣੇ ਪੈਣੇ ਆ।
ਇਹ ਕਿੱਥੇ ਆ? ਕਿੱਥੇ ਗਏ? ਗੋਲ ਗੱਪੇ ਢੱਕ ਲਏ ਉਹਨਾਂ ਨੇ।
ਸੋ ਇਹ ਕੁਫਰੀ ਨੂੰ ਜਾਂਦਿਆਂ ਰਸਤੇ ਦੇ ਵਿੱਚ ਆਉਂਦੀ ਹੈ ਇੱਕ ਬੜੀ ਵਧੀਆ ਲੋਕੇਸ਼ਨ ਤੇ ਇੱਥੇ ਖਾਣ ਪੀਣ ਨੂੰ ਕਾਫੀ ਚੀਜ਼ਾਂ ਮਿਲ ਜਾਂਦੀਆਂ ਨੇ, ਲਾਈਕ ਗੋਲ ਗੱਪੇ, ਫਰੂਟ, ਮੈਗੀ।
ਮਕਾਲ ਹੋਈ ਪਈ।
ਤੁਹਾਨੂੰ ਪਤਾ ਕਿ ਪਹਾੜਾਂ 'ਚ ਹਰ ਜਗ੍ਹਾ ਮਿਲਦੀ ਆ। ਸੋ ਕਾਫੀ ਲੋਕ ਇੱਥੇ ਰੁਕ ਕੇ ਥੋੜ੍ਹਾ ਇੰਜੋਏ ਕਰਦੇ ਆ, ਫੋਟੋਆਂ ਕਲਿੱਕ ਕਰਦੇ ਆ। ਪਰ ਆਪਾਂ ਤੇ ਖਾਵਾਂਗੇ ਮਰਦਾਂ ਵਾਲਾ ਖਾਣਾ, ਛੋਲੇ ਉਬਲੇ ਹੋਏ ਆ ਤੇ ਇਹ ਆਪਾਂ ਟੇਸਟ ਕਰਦੇ ਆ। ਤੇ ਟੇਸਟ ਕੀਤਾ ਤੇ ਇਹਦੇ 'ਚ ਇਹਨੇ ਮਿਰਚਾਂ ਕਾਫੀ ਠੋਕ ਦਿੱਤੀਆਂ, ਕਹਿੰਦਾ ਪੰਜਾਬੀ ਬੰਦੇ ਤੁਸੀਂ। ਤੇ ਇਸ ਤੋਂ ਬਾਅਦ ਕੁਫਰੀ ਪਹੁੰਚੇ ਆ ਜੀ, ਹਿਮਾਲਿਅਨ ਨੈਚੁਰਲ ਪਾਰਕ। ਇਹ ਹੈਗਾ ਆ ਇੱਕ ਛੋਟਾ ਜਿਹਾ ਜ਼ੂ ਬਣਿਆ। ਆਪਾਂ ਸੋਚਿਆ ਸੀ ਕਿ ਕਾਫੀ ਜ਼ਿਆਦਾ ਇੱਥੇ ਜਾਨਵਰ ਹੋਣਗੇ, ਪਰ ਜਾਨਵਰ ਸਾਨੂੰ ਇੱਥੇ ਇੱਕ ਦੋ ਹੀ ਮਿਲਿਆ। ਤੇ ਆਓ ਦੇਖਦੇ ਹਾਂ, ਇਹਦੀ ਪੰਜਾਹ ਕੁ ਰੁਪਈਏ ਐਂਟਰੀ ਫੀਸ ਆ। ਫੀਸ ਦੇਣ ਤੋਂ ਬਾਅਦ ਆਪਾਂ ਅੰਦਰ ਦੇਖਿਆ ਤੇ ਇੱਕ ਚੀਤਾ ਸੀਗਾ ਤੇ ਇਹਨੂੰ ਵੀ ਲੱਗਦਾ ਸੁਸਤੀ ਪਈ ਹੈ, ਸੌਣ ਦੀ ਤਿਆਰੀ ਕਰ ਰਿਹਾ। ਤੇ ਦੋ ਹੀ ਸੀਗੇ ਇੱਥੇ। ਉਸ ਤੋਂ ਬਾਅਦ ਅਸੀਂ ਅਗਲੀ ਜਗ੍ਹਾ ਦੇਖਿਆ ਤੇ ਬੀਅਰ ਭਾਲੂ, ਤੇ ਉਹ ਵੀ ਸੁਸਤੀ ਦਾ ਮਾਰਿਆ ਬਸ ਲੰਮੇ ਪਿਆ ਉੱਥੇ। ਉਹ ਦੇਖੋ ਸਾਹਮਣੇ। ਬਸ ਇੰਨਾ ਕੀ ਵਿਊ ਇੱਥੇ ਜਿਹੜਾ ਜ਼ੂ ਦਾ ਸਾਨੂੰ ਦੇਖਣ ਨੂੰ ਮਿਲਿਆ। ਨਾ ਭਾਜੀ ਧੱਕਾ ਹੈ, ਧੱਕਾ ਭਾਜੀ ਧੱਕਾ ਹੈ। ਆ ਵੇਖ ਲਓ ਬਿਜਲੀ ਬੋਰਡ ਵਾਲੇ ਜੇਈ ਸਾਹਿਬ ਆ, ਇਹ ਤਾਰਾਂ ਨਾਲ ਪੰਗੇ ਲੈਣੋਂ ਨਹੀਂ ਹਟਣ ਡੇ। ਵੇਖੋ
ਹਾਂਜੀ, ਲੋਕੇਸ਼ਨ ਲੱਭੀ ਹੈ ਇੱਕ ਵਧੀਆ ਤੇ ਭੁੱਖ ਵੀ ਲੱਗ ਚੁੱਕੀ ਹੈ। ਤੇ ਉੱਤੇ ਉਹ ਬੜੀ ਵਧੀਆ ਲੋਕੇਸ਼ਨ ਆ, ਫਰੂਟ ਆਪਣੇ ਕੋਲ ਪਿਆ, ਉੱਥੇ ਜਾ ਕੇ ਖਾਂਦੇ ਆ।
ਓਏ ਰੱਬਾ,
ਠੀਕ ਆ, ਪਪੀਤਾ ਖਾਣਾ ਆ ਤੇ ਉੱਥੇ ਬਹਿ ਕੇ ਖਾਣਾ ਉੱਪਰ, ਠੀਕ ਆ,
ਚਲੋ
ਉੱਥੇ ਬਹਿ ਕੇ ਖਾਣਾ ਉੱਪਰ ਪਪੀਤਾ।
ਉੱਥੇ ਨਹੀਂ ਚੜਿਆ ਜਾਣਾ ਭਾਜੀ।
ਵਾਹ,
ਨਹੀਂ, ਇੰਗਲਿਸ਼ ਕੀ ਕਹਿੰਦੇ ਉਹਨੂੰ?
ਪਪਾਇਆ ਪਪਾਇਆ।
ਨਹੀਂ ਚੜਿਆ।
ਠੰਡਾ ਹੋ ਗਿਆ ਹੁਣ, ਹਨਾ?
ਚਲੋ
ਤੇ ਹੁਣ ਪਾਈਏ ਆਪਾਂ ਜੈਕਟਾਂ ਤੇ ਨਾਲੇ ਫੋਟੋ ਫੋਟੋ ਚੇਂਜ ਹੋ ਜਾਊਗੀ।
ਮੌਸਮ ਬਹੁਤ ਠੰਡਾ ਹੋ ਗਿਆ, ਠੰਡਾ ਠੰਡਾ ਮੌਸਮ ਹੋ ਗਿਆ ਤੇ ਠੰਡੇ ਠੰਡੇ ਮੌਸਮ ਵਾਸਤੇ ਆ ਫਲ ਵੀ ਤਿਆਰ ਹੋ ਗਏ ਨੇ, ਜਿਨ੍ਹਾਂ ਨੂੰ ਸਾਡੇ ਕੁੱਕ ਸਾਹਿਬ ਜਿਹੜੇ ਕਿ ਬਾਹਰੋਂ ਆਏ ਨੇ ਸਿੰਗਾਪੁਰ ਤੋਂ, ਇਹ ਉਹਨੂੰ ਕੱਟ ਕੇ ਵਧੀਆ ਸਲਾਦ ਜਿਹਾ ਬਣਾ ਕੇ ਦਿੰਦਾ।
ਇਹਨਾਂ ਦੇ ਇਹਨਾਂ ਨੇ ਕੱਟਣਾ ਸਾਰਾ।
ਚਲੋ ਚੱਲੀਏ, ਟਰੈਕਿੰਗ ਕਰਨੀ ਆਪਾਂ ਉੱਪਰ ਜਾਣ ਵਾਸਤੇ। ਨਾਲ ਦੇ ਕਹਿੰਦੇ ਉੱਪਰ ਜਾਇਆ ਨਹੀਂ ਜਾਣਾ, ਮੈਂ ਕਿਹਾ ਜਾਇਆ ਕਿਉਂ ਨਹੀਂ ਜਾਣਾ, ਵੇਖਿਆ ਭਲਾ ਜਾ ਲੱਗਾ ਹੋਇਆ ਉੱਪਰ। ਇਹ ਕੀ ਲਿਖਿਆ ਹੋਇਆ? ਸਵਰਨ ਵਾਟਿਕਾ।
ਹੋਰ ਪਿਆ ਅੱਗੇ ਕਿੰਨੌਰ ਵੈਲੀ। ਹੁਣ ਆਪਾਂ ਕੁਫਰੀ ਪਾਰ ਕਰਕੇ ਆਏ ਹਾਂ। ਕਾਫੀ ਵਧੀਆ ਮੌਸਮ ਆ। ਲਓ ਜੀ, ਪਹੁੰਚ ਚੁੱਕੇ ਹਾਂ ਅਸੀਂ ਆਪਣੀ ਜਗ੍ਹਾ ਤੇ। ਉਹ ਮੁੰਡੇ ਨਾਲ ਦੇ। ਹਾਂਜੀ,
ਆ ਲੜਨਾ ਯਾਰ।
ਪੌੜੀਆਂ ਚੜ੍ਹ ਕੇ ਆਏ ਆ। ਫੂਕਾਂ ਤੁਸੀਂ ਮਾਰਨ ਡੇ।
ਬੈ ਠੰਡਾ ਹੋ ਜੇ, ਤੱਤਾ ਪਾਣੀ ਨਾ।
ਜੰਗਲ ਚ ਮੰਗਲ।
ਸਭ ਕੁਝ ਹੁੰਦਾ ਕੋਈ ਮੰਗਲ ਕਰਨ ਵਾਲਾ ਆ ਜਾਏ ਉਤੋਂ।
ਲੇਫੜ ਕਾਦੀਆਂ ਚ ਫਿਰਨ ਡਿਆ, ਇੱਥੇ ਵੀ ਨਾ ਜੇ।
ਇੱਥੇ ਗਿਆ ਵਾ ਹੁਣ ਕਾਦੀਆਂ ਜਾ।
ਸੋ ਇਹ ਦੇਖੋ, ਮੇਰੇ ਨਾਲ ਦੋਸਤ ਮੇਰੇ ਜੇਈ ਸਾਹਿਬ ਆ ਬਿਜਲੀ ਬੋਰਡ ਵਾਲੇ, ਤੇ ਰਸਤੇ 'ਚ ਵੇਖਿਆ ਆਪਾਂ ਡੈਮ ਦਾ ਕੰਮ ਚੱਲ ਰਿਹਾ, ਕਾਫੀ ਦੂਰੀ ਤੋਂ ਆਪਾਂ ਵੇਖਿਆ ਦੇਖੋ। ਤੇ ਰਸਤਾ ਵੀ ਅੱਗੋਂ ਜਿਹੜਾ ਖਰਾਬ ਸ਼ੁਰੂ ਹੋ ਜਾਂਦਾ, ਰੋਡ ਬਿਲਕੁਲ ਹੀ ਖਤਮ ਹੋ ਜਾਂਦੇ ਆ ਤੇ ਬੜੀ ਔਖੀ ਇੱਥੋਂ ਦੀ ਡੇਂਜਰਸ ਡਰਾਈਵ ਫਿਰ ਹੋ ਜਾਂਦੀ ਆ, ਕਿਉਂਕਿ ਆਪਾਂ ਸਫ਼ਰ ਜਿਹੜਾ ਸੀਗਾ ਸਾਰਾ ਰਾਤ ਰਾਤ ਹੀ ਆਪਾਂ ਖਤਮ ਕਰ ਲਿਆ ਸੀਗਾ ਕਿੰਨੌਰ ਵੈਲੀ ਦਾ ਇਹ ਡੇਂਜਰਸ।
ਕੋਈ ਦਿੱਕਤ ਨਹੀਂ ਤੇ
ਤੇ ਜਿਹੜੇ ਵਿਊ ਪੁਆਇੰਟ ਉਹ ਲੰਘੇ ਸੀ, ਉਹ ਤੁਹਾਨੂੰ ਸਵੇਰੇ ਆਪਾਂ ਜ਼ਰੂਰ ਦਿਖਾਵਾਂਗੇ ਵਾਪਸੀ ਤੇ ਆਉਂਦਿਆਂ।
ਜੀ ਤੇ ਹਾਰਸ ਰਾਈਡਿੰਗ।
ਤੇ ਰੇਕੋਂਗ ਪੀਓ ਦੇ ਲਾਗੇ ਚਾਗੇ ਆਪਾਂ ਪਹੁੰਚ ਚੁੱਕੇ ਹਾਂ।
ਲੋ ਜੀ, ਰਾਤ ਦੇ ਵੱਜ ਚੁੱਕੇ ਨੇ
ਦਸ ਦਸ ਵਜ ਗਏ।
ਦਸ ਵੱਜ ਚੁੱਕੇ ਤੇ ਇਸ ਟਾਈਮ ਆਪਾਂ ਕਿੱਥੇ ਆ?
ਪਤਾ ਹੀ ਨਹੀਂ।
ਨੋ ਨੇਮ ਆਫ ਲੋਕੇਸ਼ਨ।
ਤੇ ਪਹੁੰਚਣਾ ਆਪਾਂ ਹੈਗਾ Chitkul ਗਾਂਵ ਆ, ਜਿਹੜਾ ਇੰਡੀਆ ਦਾ Last ਪਿੰਡ ਵਾ ਜਿਹੜਾ, ਉੱਥੇ ਆਪਾਂ ਹੁਣ ਪਹੁੰਚਣਾ ਵਾ ਰਾਤ ਰਾਤ ਹੀ।
ਬਸ ਆਪਾਂ ਹੁਣ ਸਾਂਗਲਾ ਵੈਲੀ ਜਾ ਰਹੇ ਆ।
ਤੇ ਵੇਖਦੇ ਆ ਵੀ ਬਾਰਾਂ ਇੱਕ ਦੋ ਵਜੇ ਤੱਕ ਕਿੰਨੇ ਵਜੇ ਤੱਕ ਪਹੁੰਚਦੇ ਆ।
ਹਮ
ਗੱਡੀ 'ਚ ਸੌਣਾ ਪੈਂਦਾ ਕਿ ਜਾਂ ਫਿਰ ਹੋਟਲ ਲੈਣਾ ਪੈਂਦਾ।
Let's wait and watch.
Dinner ਆਪਾਂ ਕਰ ਲਿਆ ਇੱਥੇ ਤੇ ਨਿਕਲਦੇ ਆ ਫਿਰ ਇੱਥੋਂ।
Enjoy the trip.
So dinner ਕਰਨ ਤੋਂ ਬਾਅਦ ਸਾਡਾ ਇੱਥੋਂ ਦਾ ਤਕਰੀਬਨ ਟੂ ਆਵਰ ਦਾ ਰਸਤਾ ਹੋਰ ਰਹਿ ਗਿਆ ਸੀਗਾ, ਪਰ ਇਹ ਰਸਤਾ ਕਹਿੰਦੇ ਨੇ ਕਿ ਬਹੁਤ ਜ਼ਿਆਦਾ ਖਤਰਨਾਕ ਰਸਤਾ ਆ, ਕਿਉਂਕਿ ਪਹਾੜੀਆਂ ਕੱਟ ਕੇ ਜਿਹੜਾ ਤਿੱਖੀਆਂ ਪਹਾੜੀਆਂ ਤੇ ਇੱਕ ਪਾਸੇ ਬਹੁਤ ਡੂੰਘੀ ਖੱਡ ਆ। ਪਰ ਨਾਈਟ ਦਾ ਸਫ਼ਰ ਸੀਗਾ, ਸਾਨੂੰ ਇੰਨਾ ਪਤਾ ਨਹੀਂ ਲੱਗਿਆ। ਰਾਤ ਰਾਤ ਆਪਾਂ ਇਹ ਸਾਰਾ ਸਫ਼ਰ ਜਿਹੜਾ ਕੱਢਿਆ ਕਿੰਨੌਰ ਵੈਲੀ ਦਾ।
ਲੋ ਜੀ, ਪਹੁੰਚ ਚੁੱਕੇ ਆ। ਰਾਤ ਦੇ ਹੋ ਗਏ ਆ ਸਾਢੇ ਬਾਰਾਂ। ਹਾਂਜੀ, ਅਗਲਾ ਦਿਨ ਹੋ ਗਿਆ ਸ਼ੁਰੂ ਤੇ
ਉਹਦੀ ਸੁਣੋ ਤੇ ਸਹੀ।
ਠੰਡ ਬੜੀ ਹੋ ਗਈ।
ਆ ਜਾ ਉਸਤਾਦ।
ਪਿੰਡ ਤੇ ਪਹੁੰਚ ਗਏ ਆ ਤੇ ਉਹ ਲੈ, ਉਹ ਤੇ ਟਾਇਲਟ 'ਚ ਵੜ ਗਿਆ। ਓਏ
ਉਹ ਲਾਈਟਾਂ ਦਿਆ
ਉਹ
ਹੋਏ, ਲਾਈਟਾਂ
ਜਗਾਉਣ।
ਲਾਈਟਾਂ ਜਗਾ, ਉਹਨੇ ਲਾਈਟਾਂ ਜਗਾਤੀਆਂ, ਆਪਣਾ ਸ਼ੋਅ ਬਣਾਤੀ, ਸ਼ੋਅ ਬਣਾਤੀ।
ਜਗਾਤੀਆਂ ਉਹਨੇ, ਸਾਡੇ ਆਉਣ ਦਾ ਸਵਾਗਤ ਕਰਤਾ ਹੈ।
ਫੋਨ ਕੀਤਾ ਸੀ ਨਾ ਮੈਨੂੰ।
ਉਹ ਵੇਖੋ,
ਕੈਂਪਿੰਗ ਹੈ। ਅੱਛਾ,
कितने लोग हो सर आप?
तीन लोग हैं।
मिल जाएगा सर रूम।
अच्छा।
रूम में सर आ- एक बार आके देख लो।
हम्म, क्या प्राइस है?
कितने पैसे हैं?
देख लो सर, एक बार रूम देख लो आप लोग।
थोड़ा आइडिया भी हो जाएगा ना फिर आते।
अरे सर, एक देखने में क्या जाता है सर।
ਸੋ ਤਕਰੀਬਨ ਦੋਸਤੋ ਰਾਤ ਸਾਢੇ ਬਾਰਾਂ ਵਜੇ ਆਪਾਂ ਪਹੁੰਚ ਚੁੱਕੇ ਸੀਗੇ ਆਪਣੇ Last ਜਿਹੜਾ ਪਿੰਡ ਸੀਗਾ, ਤੇ ਇੱਥੇ ਆਪਾਂ ਕੈਂਪ ਇੱਕ ਲਿਆ ਤੇ ਇਹਦੇ ਵਿੱਚ ਆਪਾਂ ਰਾਤ ਠਹਿਰੀ ਤੇ ਬਹੁਤ ਜ਼ਿਆਦਾ ਠੰਡ।
ਇਹ ਕੈਂਪਿੰਗ ਆ।
ਠੀਕ ਹੈ।
ਲਓ ਜੀ, ਹੁਣ ਕੈਂਪ 'ਚ ਆਪਾਂ ਆ ਗਏ ਹਾਂ। ਇੱਥੇ ਕੈਂਪ ਨੂੰ ਟੈਂਟ ਹੀ ਇੱਕ ਮਿਲਿਆ ਤੇ ਮਾਈਨਸ ਚਾਰ ਡਿਗਰੀ ਟੈਂਪਰੇਚਰ ਆ ਇੱਥੇ, ਬਹੁਤ ਜ਼ਿਆਦਾ ਠੰਡ ਆ। ਤੇ ਕੈਂਪ 'ਚ ਕੈਂਪ 'ਚ ਕੈਂਪ 'ਚ ਮਿਲੇ ਵੀ ਬਿਸਤਰੇ ਠੰਡੇ ਆ।
ਨਹੀਂ, ਇੱਕ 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 ਬੰਦਾ ਕੈਂਪ ਚ ਹੋ ਗਿਆ ਅੰਡਰਗਰਾਉਂਡ।
ਵੇਖੋ ਹੁਣ ਰਾਤ ਕਿੱਦਾਂ ਲੰਘਦੀ ਆ। ਹੋਇਆ ਠੰਡਾ ਕੰਮ।
ਉਹ ਗਰਮ ਠੰਡ ਭਰਾ ਗਰਮ।
ਸੋ ਰਾਤ ਸੌਣ ਤੋਂ ਬਾਅਦ ਜਦੋਂ ਸਵੇਰੇ ਉੱਠ ਕੇ ਕੈਂਪ ਤੋਂ ਬਾਹਰ ਦੇਖਿਆ ਤਾਂ ਸਾਰੀ ਥਕਾਵਟ ਦੂਰ ਹੋ ਗਈ ਸੀ, ਕਿਉਂਕਿ ਇਹ ਮਨਮੋਹਕ ਨਜ਼ਾਰਾ ਜਿਹੜਾ Chitkul ਪਿੰਡ ਦਾ ਸੀਗਾ, ਤਿੱਖੀ ਧੁੱਪ ਤੇ ਮਾਈਨਸ ਟੈਂਪਰੇਚਰ ਦੇ ਵਿੱਚ ਇਹ ਖੂਬਸੂਰਤ ਨਜ਼ਾਰਾ ਵੇਖ ਕੇ ਮਨ ਜਿਹੜਾ ਬਾਗੋ ਬਾਗ ਹੋ ਜਾਂਦਾ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ। ਤੇ ਅੱਜ ਸਾਡੇ Tour ਦਾ ਹੈਗਾ ਆ ਤੀਸਰਾ ਦਿਨ ਤੇ ਅਸੀਂ ਕੈਂਪਿੰਗ ਕੀਤੀ ਰਾਤ, ਦੇਰ ਰਾਤ ਪਹੁੰਚੇ ਸੀਗੇ, ਰਾਤ ਇੱਕ ਵਜੇ ਦੇ ਕਰੀਬ। ਤੇ ਫਿਰ ਇੱਥੇ ਆਪਾਂ ਜਿਹੜਾ ਰੂਮ ਲਿਆ, ਕੈਂਪ ਜਿਹੜਾ ਹਾਇਰ ਕੀਤਾ ਸੀਗਾ। ਤੇ ਹੁਣ Chitkul Village ਜਿਹੜਾ ਇੰਡੀਆ ਦਾ Last Village ਆ, ਸਾਡੇ ਭਾਰਤ ਦਾ Last Village ਆ, ਇਸ ਤੋਂ ਅੱਗੇ ਚੀਨ ਦਾ ਬਾਰਡਰ ਜਿਹੜਾ ਆ ਉਹ ਸ਼ੁਰੂ ਹੋ ਜਾਂਦਾ ਆ। ਤੇ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਗਲੇਸ਼ੀਅਰ, ਜਿਹੜੀਆਂ ਪਹਾੜੀਆਂ ਨੇ, ਸਨੋਫਾਲ ਹੋਈ ਪਈ ਹੈ ਉਹਨਾਂ ਦੇ ਉੱਪਰ ਔਰ ਧੁੱਪ ਵੀ ਕਾਫੀ ਤਿੱਖੀ ਆ ਤੇ ਬਹੁਤ ਵਧੀਆ ਸਵੇਰੇ ਸਵੇਰੇ ਦਾ ਨਜ਼ਾਰਾ ਹੈ। ਆਪਾਂ ਤਿਆਰ ਹੋ ਚੁੱਕੇ ਹਾਂ ਤੇ ਹੁਣ ਆਪਾਂ ਇੱਥੋਂ ਦਾ Village ਦੇ ਜਿਹੜੇ ਤਕਰੀਬਨ ਇੱਕ ਹਜ਼ਾਰ ਦੇ ਕਰੀਬ ਇੱਥੋਂ ਦੀ ਜਿਹੜੀ ਪਾਪੂਲੇਸ਼ਨ ਹੈਗੀ ਆ, ਇੱਕ ਹਜ਼ਾਰ ਲੋਕ ਇਸ ਪਿੰਡ ਦੇ ਵਿੱਚ ਰਹਿੰਦੇ ਆ। ਤੇ ਕਿੱਦਾਂ ਦਾ ਉਹਦਾ ਉਹਨਾਂ ਦਾ ਰਹਿਣ ਸਹਿਣ ਆ ਤੇ ਇਸ ਪਿੰਡ ਦੇ ਵਿੱਚ ਹੋਰ ਕੀ ਕੀ ਆ, ਉਹ ਤੁਹਾਨੂੰ ਇਹ ਅੱਜ ਦੇ ਦਿਨ ਦੇ ਵਿੱਚ ਇਸ ਪਿੰਡ ਦੇ ਵਿੱਚ ਦਾ ਦੌਰਾ ਜਿਹੜਾ ਆ ਉਹ ਕਰਾਉਂਦੇ ਆ, ਇਸ ਪਿੰਡ ਨੂੰ ਵਿਜ਼ਿਟ ਕਰਦੇ ਆ ਤੇ ਫਿਰ ਇੱਥੋਂ ਆਪਾਂ ਨਿਕਲਾਂਗੇ ਵਾਪਸੀ ਦੇ ਲਈ, ਕਿਉਂਕਿ ਇਸ ਤੋਂ ਅੱਗੇ ਜਿਹੜਾ ਉਹ ਰੋਡ ਵੀ ਨਹੀਂ ਹੈਗਾ। ਤੇ Chitkul ਪਿੰਡ ਜਿਹੜਾ ਅੱਜ ਦਾ ਸਾਡਾ Vlog ਜਿਹੜਾ ਇੱਥੋਂ ਦਾ ਰਹੇਗਾ। ਸੋ ਇਹ ਦੋਸਤੋ ਕੈਂਪਿੰਗ ਵਗੈਰਾ ਕਰਨ ਵਾਸਤੇ ਵੀ ਇੱਥੇ ਤੁਸੀਂ ਆ ਸਕਦੇ ਹੋ ਤੇ ਹੋਮ ਸਟੇ ਵੀ ਤੁਹਾਨੂੰ ਆਸਾਨੀ ਨਾਲ ਮਿਲ ਜਾਂਦੇ ਨੇ। ਇਹ ਕੈਂਪ ਜਿਹੜਾ ਆ ਇਹ ਸੀਜ਼ਨ ਦੇ ਵਿੱਚ ਪੰਦਰਾਂ ਸੌ ਰੁਪਏ ਤੋਂ ਲੈ ਕੇ ਤੇ ਪੰਜ ਸੌ ਰੁਪਏ ਤੱਕ ਤੁਹਾਨੂੰ ਇੱਕ ਰਾਤ ਦਾ ਜਿਹੜਾ ਕੈਂਪ ਦਾ ਜਿਹੜਾ ਸਟੇ ਜਿਹੜਾ ਮਿਲ ਜਾਂਦਾ ਆ ਇੱਥੇ।
ਜੀ ਬ੍ਰੇਕਫਾਸਟ ਆ ਚੁੱਕਿਆ। क्या नाम है आपका?
पता है।
प्रकाश जी ने बनाया है कॉफ़ी और सैंडविच। हॉस्पिटल वगैरह तो नहीं होगा ना?
वो है।
कहाँ पे दूर है?
नहीं, आगे ही।
अच्छा, तो Village आगे है, गांव?
हाँ जी, यहीं पर है।
Chitkul.
हाँ जी, यहीं पर नज़दीक में सौ मीटर।
ਚਲੋ ਬ੍ਰੇਕਫਾਸਟ ਕਰਕੇ ਫਿਰ ਆਪਾਂ ਤੁਹਾਨੂੰ ਪਿੰਡ ਦਿਖਾਉਂਦੇ ਆ Chitkul. Chitkul ਇਹ ਇੱਥੇ ਹੈਗਾ ਆ ਪ੍ਰਕਾਸ਼, ਤੇ ਬਹੁਤ ਵਧੀਆ ਇਹਨੇ ਸੈਂਡਵਿਚ ਵੀ ਖਵਾਏ ਸਾਨੂੰ, ਟੋਸਟਰ ਤੇ ਕਾਫੀ। ਟੇਸਟ ਬਹੁਤ ਵਧੀਆ ਵਾ।
ਸੋ ਇਸ ਪਿੰਡ ਦਾ ਜਿਹੜਾ ਵਾਤਾਵਰਨ ਦੇਖ ਕੇ ਮਨ ਜਿਹੜਾ ਬੜਾ ਖੁਸ਼ ਹੁੰਦਾ ਆ। ਕਹਿੰਦੇ ਨੇ ਕਿ ਇਹ ਇੰਡੀਆ ਦਾ ਸਭ ਤੋਂ ਸ਼ੁੱਧ ਵਾਤਾਵਰਨ ਵਾਲਾ ਪਿੰਡ ਆ Chitkul ਪਿੰਡ। ਅਤੇ ਤਕਰੀਬਨ ਇੱਥੋਂ ਦੇ ਜਿਹੜੇ ਲੋਕ ਆ ਸਾਰੇ ਜਿਹੜੇ ਸਰਕਾਰੀ ਅਫਸਰ ਨੇ, ਅਤੇ ਬਹੁਤ ਵਧੀਆ ਵਿਊ ਆ ਸਾਰੇ ਪਿੰਡ ਦਾ ਇੱਥੋਂ ਦਾ। ਅਤੇ ਥੋੜ੍ਹਾ ਅੱਗੇ ਆਪਾਂ ਗਏ ਅਤੇ ਬਾਰਡਰ ਏਰੀਆ ਸੀਗਾ, ਜਿੱਥੇ ਸਾਡਾ ਇੰਡੀਆ ਦਾ ਬਾਰਡਰ ਆ, ਅਤੇ ਅੱਗੇ ਚੀਨ Tibbat ਜਿਹੜਾ ਉਹ ਸ਼ੁਰੂ ਹੋ ਜਾਂਦਾ।
ਹੁਣ ਆਪਾਂ Chitkul Village ਤੋਂ ਨਾ ਜਾ ਰਹੇ ਆ ਚੈੱਕ ਪੋਸਟ ਜਿਹੜੀ ਆ China ਬਾਰਡਰ ਅੱਗੇ ਲੱਗਦਾ ਆ, ਤੇ ਇੰਡੀਆ ਦਾ Last ਢਾਬਾ ਵੀ ਤੇ Last ਪੋਸਟ ਆਫਿਸ ਵੀ, ਸਾਰਾ ਕੁਝ ਉੱਥੇ ਹੀ ਆ। ਇੱਥੋਂ ਤਿੰਨ ਕਿਲੋਮੀਟਰ ਦੀ ਦੂਰੀ ਤੇ ਆ, ਤੇ ਰਸਤਾ ਕਾਫੀ ਕੰਜਸਟਡ ਹੋ ਜਾਂਦਾ ਅੱਗੇ ਜਾ ਕੇ। ਤੇ ਹਸੀਨ ਵਾਦੀਆਂ ਜਿਹੜੀਆਂ ਹਿਮਾਲਿਆ ਪਰਬਤ ਦੀਆਂ ਚੋਟੀਆਂ ਸਾਰੀਆਂ ਇੱਥੋਂ ਅੱਗੇ ਸ਼ੁਰੂ ਹੁੰਦੀਆਂ, ਤੇ ਉਹਦਾ ਵੀ ਨਜ਼ਾਰਾ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ। ਸੋ ਇਹ ਆ ਜੀ ਇਸ ਟਾਈਮ Chitkul ਤੋਂ ਅੱਗੇ ਬਾਰਡਰ ਨੂੰ ਜਾਣ ਦਾ ਰਸਤਾ। ਪਿੱਛੇ ਤੁਸੀਂ ਵੇਖ ਸਕਦੇ ਹੋ ਹਾਈ ਐਲਟੀਟਿਊਡ ਦੇ ਉੱਤੇ ਧੁੱਪ ਵੀ ਜ਼ਿਆਦਾ ਹੈ, ਬਹੁਤ ਜ਼ਿਆਦਾ ਤੇਜ਼ ਆ, ਤੇ ਟੈਂਪਰੇਚਰ ਵੀ ਤਕਰੀਬਨ ਮਾਈਨਸ ਆ, ਤੇ ਹੁਣ ਇੱਕ ਦੋ ਡਿਗਰੀ ਤੱਕ ਟੈਂਪਰੇਚਰ ਇੱਥੇ ਹੋ ਗਿਆ। ਤੇ ਬਹੁਤ ਵਧੀਆ ਤੁਹਾਨੂੰ ਦਿਖਾਉਂਦੇ ਆ ਰਸਤਾ ਸਾਰਾ ਪਿੱਛੋਂ ਦਾ।
ਅੱਗੇ ਦੇ ਰਸਤਾ ਤੇ ਕਮਾਲ ਦਾ ਹੀ ਆ ਜੀ, ਚਾਰੇ ਪਾਸੇ ਇੱਦਾਂ ਲੱਗਦਾ ਕਿ ਬਸ ਬਰਫ਼ ਹੀ ਬਰਫ਼ ਆ ਚਾਰੇ ਪਾਸੇ ਪਹਾੜਾਂ 'ਤੇ, ਅਤੇ ਠੰਡੀਆਂ ਹਵਾਵਾਂ। ਅਤੇ ਜਦੋਂ ਕੋਈ ਕਾਰ ਵਗੈਰਾ ਆ ਜਾਂਦੀ ਹੈ ਤਾਂ ਫਿਰ ਬੜੀ ਪ੍ਰੋਬਲਮ ਹੁੰਦੀ ਆ ਉਹਨੂੰ ਕ੍ਰੋਸ ਕਰਨ ਦੇ ਵਿੱਚ।
ਵਿਊ ਵੇਖਿਓ ਤੁਸੀਂ।
ਅਤੇ ਇੱਥੇ ਆਪਾਂ ਇੰਜੋਏ ਕੀਤਾ ਕਾਫੀ।
ਲੋ ਜੀ, ਇਹ ਹੈ ਜੀ ਇੰਡੀਆ ਦੀ Last ਚੈੱਕ ਪੋਸਟ, ਅੱਗੇ ਸ਼ੁਰੂ ਹੋ ਜਾਂਦਾ China ਬਾਰਡਰ, ਤੇ ਇਸ ਤੋਂ ਅੱਗੇ ਜਿਹੜਾ ਉਹ ਹੈ ਨੋ ਐਂਟਰੀ ਆ, ਤੇ ਵੀਡੀਓਗ੍ਰਾਫੀ ਵੀ ਨਹੀਂ ਆਪਾਂ ਕਰ ਸਕਦੇ ਕਿਉਂਕਿ ਆਰਮੀ ਏਰੀਆ। ਤੇ ਕਾਫੀ ਵਧੀਆ ਵਿਊ ਹੈ ਇੱਥੋਂ ਵੀ, ਤੁਹਾਨੂੰ ਦੇਖ ਸਕਦੇ ਹੋ ਤੁਸੀਂ ਪਿੱਛੇ, ਅਮੇਜ਼ਿੰਗ, ਬਹੁਤ ਵਧੀਆ।
ਅਮੇਜ਼ਿੰਗ,
ਕਿਉਂ ਰੋਬਿਨ ਭਾਜੀ, ਠੀਕ ਆ ਵਿਊ?
ਗੱਲਬਾਤ ਪੂਰੀ ਆ ਭਾਜੀ ਇੱਥੇ।
ਪੂਰੀ ਗੱਲਬਾਤ। ਚਲੋ ਜੀ, ਹੁਣ ਤੁਹਾਨੂੰ ਦਿਖਾਉਂਦੇ ਆ Last ਪੋਸਟ ਆਫਿਸ ਤੇ ਚਿੱਠੀ ਪਾ ਕੇ ਜਾਣੀ ਇੱਥੇ ਕੋਈ।
ਬਿਲਕੁਲ ਜੀ, ਪਾਵਾਂਗੇ ਆਪਾਂ।
ਤੇ Last ਢਾਬਾ ਵੀ ਹੈਗਾ ਇੱਥੇ ਇੰਡੀਆ ਦਾ।
ਕੀ ਪਾ ਦੋ China ਕੀ ਪਾ ਦੋ।
ਗੱਡੀਆਂ ਆਲਮੋਸਟ ਇੱਥੇ ਵੱਡੀਆਂ ਹੀ ਵਾਰਾ ਖਾਂਦੀਆਂ, ਐਕਸ ਯੂ ਵੀ, ਫੋਰਚੂਨਰ ਵਗੈਰਾ ਜਾਂ ਥਾਰ, ਕਿਉਂਕਿ ਰੋਡ ਕਾਫੀ ਜ਼ਿਆਦਾ ਖਰਾਬ ਆ। ਤੇ ਇਸ ਕਰਕੇ ਮੇਰੇ ਹਿਸਾਬ ਨਾਲ ਭਾਜੀ ਪੰਜ ਸੌ ਕਿਲੋਮੀਟਰ ਹੋ ਗਿਆ ਹੋਣਾ ਸਫ਼ਰ ਆਪਣਾ, ਛੇ ਸੌ ਕਿਲੋਮੀਟਰ ਕੱਲਾ ਸਿੰਗਲ
ਛੇ ਸੌ ਕਿਲੋਮੀਟਰ, ਸਾਢੇ ਪੰਜ ਸੌ ਤੇ ਗੱਲ ਹੀ ਹੋ ਗਈ ਸੀ ਰਸਤੇ ਸਿੰਗਲ।
ਸਿੰਗਲ ਛੇ ਸੌ ਕਿਲੋਮੀਟਰ ਹੋ ਗਿਆ ਇੱਥੋਂ ਤੱਕ, ਹੈ ਨਾ।
ਸੋ ਇਸ ਤੋਂ ਅੱਗੇ ਤੇ ਰੋਡ ਖਤਮ ਸੀਗਾ ਤੇ ਹੁਣ ਵਾਪਸੀ ਤੇ ਇੱਕ ਰਿਵਰ ਪੁਆਇੰਟ ਜਿਹੜਾ ਵਾ ਥੱਲੇ ਜਾ ਕੇ ਕਾਫੀ, ਉੱਥੇ ਵੀ ਰੋਡ ਬਹੁਤ ਜ਼ਿਆਦਾ ਖਰਾਬ ਸੀਗਾ ਤੇ ਰਿਵਰ ਪੁਆਇੰਟ ਆ, ਥੱਲੇ ਨਦੀ ਵਗਦੀ ਆ, ਉੱਥੇ ਬੈਠ ਕੇ ਨਾਲ ਦੇ ਕਹਿੰਦੇ ਆ ਵੀ ਫਰੂਟ ਛਕਣਾ ਆ, ਤੇ ਚੱਲਦੇ ਆ ਆਪਾਂ ਥੱਲੇ ਰਿਵਰ ਪੁਆਇੰਟ।
ਸੋ ਹੁਣ ਆਪਾਂ ਉਤਰੇ ਆ ਨੀਚੇ, ਜਿਹੜੀ ਰਿਵਰ ਚੱਲਦੀ ਪਈ ਆ, ਵਿਊ ਪੁਆਇੰਟ ਆ ਇੱਥੇ ਵੀ। ਸੋ ਟਰੈਕਿੰਗ ਏਰੀਆ ਇਹ ਵੀ ਕਾਫੀ ਵਧੀਆ। ਤੁਹਾਨੂੰ ਰਿਵਰ ਦਾ ਜਿਹੜਾ ਉਹ ਵੀ ਵਿਊ ਦਿਖਾਉਂਦੇ ਆ, ਕਾਫੀ ਵਧੀਆ ਇੱਥੇ ਦਾ। ਆਪਣੇ ਨਾਲ ਦੇ ਚੱਲ ਚੁੱਕੇ ਆ ਥੱਲੇ ਰਿਵਰ ਤੱਕ ਹੀ ਗੱਡੀ ਕਹਿੰਦੇ ਖੜਨੀ ਆ। ਤੇ ਕਾਫੀ ਵਧੀਆ ਵਿਊ ਪੁਆਇੰਟ ਆ ਉੱਥੇ, ਕੈਂਪਿੰਗ ਕਰਨ ਵਾਸਤੇ ਲੋਕ ਆਉਂਦੇ ਇੱਥੇ, ਬਹੁਤ ਵਧੀਆ। ਤੁਸੀਂ ਦੇਖ ਸਕਦੇ ਹੋ ਚਾਰੇ ਪਾਸੇ ਹਸੀਨ ਵਾਦੀਆਂ। ਲੋ ਜੀ, ਇੱਥੇ ਦਾ ਸਾਡਾ ਵਿਊ ਪੁਆਇੰਟ ਵੀ ਕਵਰ ਹੋ ਚੁੱਕਾ ਆ। ਪਾਣੀ ਦੀਆਂ, ਕੁਦਰਤ ਦੀਆਂ ਹਵਾਵਾਂ ਦਾ ਸਾਊਂਡ ਤੁਸੀਂ ਜਿਹੜੀ ਆ ਉਹ ਸੁਣ ਸਕਦੇ ਹੋ, ਕਿਸ ਤਰ੍ਹਾਂ ਜਿਹੜੀ ਆਵਾਜ਼ ਦੀ। ਰਿਵਰ ਬਹੁਤ ਜ਼ਿਆਦਾ ਫਾਸਟ ਆ, ਠੰਡੀਆਂ ਹਵਾਵਾਂ ਚੱਲ ਰਹੀਆਂ, ਬਹੁਤ ਜ਼ਿਆਦਾ ਠੰਡਾ ਪਾਣੀ ਆ ਤੇ ਵਾਦੀਆਂ ਪਿੱਛੇ ਹਸੀਨ ਬਹੁਤ ਵਧੀਆ ਵਿਊ ਇੱਥੋਂ ਦਾ, Chitkul Village ਦਾ ਜਿਹੜਾ ਰਿਵਰ ਦਾ ਵਿਊ ਪੁਆਇੰਟ ਆ। ਭਲਵਾਨ ਜੀ ਕੱਟਣ ਦੇ ਨੇ ਹੁਣ ਫਰੂਟ ਫਰਾਟ, ਤੇ ਫਰੂਟ ਛਕ ਕੇ ਹੁਣ ਇੱਥੋਂ ਇੱਥੋਂ ਆਪਾਂ ਨਾਨ ਸਟਾਪ ਨਿਕਲਣਾ ਤੇ ਰਸਤੇ ਤੇ ਜਿਹੜੇ ਰਾਤ ਦੇ ਆਪਾਂ ਵਿਊ ਪੁਆਇੰਟ ਮਿਸ ਕੀਤੇ ਸੀਗੇ ਉਹ ਰਾਤ 'ਚ ਕਵਰ ਕਰਾਂਗੇ ਜੀ। ਇਹ ਹੈਗਾ ਆ ਆਪਣੇ ਲੋਗੋ ਲਾਉਣ ਵਾਸਤੇ ਬੋਰਡ ਜਿਹੜਾ ਸਾਰਿਆਂ ਦੇ ਇੱਥੇ ਲੱਗੇ ਹੋਏ ਆ ਬੋਰਡ, ਤੇ ਸਾਡਾ ਲੋਗੋ ਵਾਲਾ ਸਟicker ਜਿਹੜਾ ਸੀਗਾ ਉਹ ਇਸ ਟਾਈਮ ਭੁੱਲ ਗਏ ਆ, ਪਰ ਆਪਾਂ ਇੱਥੇ ਆਪਣੇ ਸਾਈਨ ਜ਼ਰੂਰ ਕਰਕੇ ਜਾਵਾਂਗੇ।
ਸੋ ਹਾਂਜੀ ਦੋਸਤੋ, Chitkul Last Village ਤੇ ਆਪਾਂ ਹੁਣ ਸਾਰਾ ਕਵਰ ਕਰ ਲਿਆ। ਇਹ ਆ ਜੀ Hindustan ਦਾ ਆਖਰੀ ਢਾਬਾ ਵੀ। ਸੋ ਸਾਰਾ ਇੰਜੋਏ ਕਰਨ ਤੋਂ ਬਾਅਦ ਅਸੀਂ ਵਾਪਸੀ ਰਵਾਨਗੀ ਜਿਹੜੀ ਹੈ ਪਾਈ ਹੈ। ਜਿਹੜੇ ਅਸੀਂ ਰਾਤ ਦੇ ਸਫ਼ਰ ਦੇ ਵਿੱਚ ਜਿਹੜਾ ਜਿੰਨੇ ਵੀ ਵਿਊ ਪੁਆਇੰਟ ਕੱਟੇ ਸੀ, ਉਹ ਅਸੀਂ ਆਉਂਦਿਆਂ ਜਿਹੜਾ ਉਹਨਾਂ ਦਾ ਆਨੰਦ ਮਾਣਿਆ। ਸੋ ਜਦੋਂ ਵੀ ਤੁਸੀਂ ਆਓ ਤੇ ਆਪਣੇ ਨਾਲ ਹੈਵੀ ਡਰਾਈਵਰ ਜ਼ਰੂਰ ਲੈ ਕੇ ਆਓ ਜਿਹੜਾ ਐਕਸਪਰਟ ਹੋਵੇ, ਤੇ ਗੱਡੀ ਜਿਹੜੀ ਆ ਫੋਰ ਬਾਏ ਫੋਰ ਹੋਵੇ, ਹੈਵੀ ਹੋਵੇ। ਤੇ ਇਹ ਕਿੰਨੌਰ ਵੈਲੀ ਦਾ ਤੁਸੀਂ ਨਜ਼ਾਰਾ ਜਿਹੜਾ ਆ ਕੇ ਦੇਖ ਸਕਦੇ ਹੋ। ਸੋ ਕਿੱਦਾਂ ਦੀ ਲੱਗੀ ਵੀਡੀਓ ਜ਼ਰੂਰ ਦੱਸਿਓ, ਲਾਈਕ, ਕਮੈਂਟ ਤੇ ਸ਼ੇਅਰ ਕਰਿਓ। ਚੈਨਲ ਸਾਡੇ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜਿਨ੍ਹਾਂ ਨੇ ਨਹੀਂ ਕੀਤਾ। ਸੋ ਜਲਦੀ ਹੀ ਮਿਲਦੇ ਹਾਂ ਕਿਸੇ ਅਗਲੀ ਨਵੀਂ ਜਗ੍ਹਾ ਦੇ ਉੱਤੇ ਨਵੇਂ ਵਲੌਗ ਦੇ ਵਿੱਚ, ਇਸੇ ਤਰ੍ਹਾਂ ਦੇ ਸੁਹਾਨੇ ਸਫ਼ਰ ਦੇ ਵਿੱਚ ਤੁਹਾਨੂੰ ਫਿਰ ਕਿਤੇ ਨਾ ਕਿਤੇ ਜ਼ਰੂਰ ਲੈ ਕੇ ਜਾਵਾਂਗੇ। ਜੁੜੇ ਰਹੋ ਸਾਡੇ ਚੈਨਲ Jagjit Qadian ਦੇ ਨਾਲ, ਜਿਉਂਦੇ ਵਸਦੇ ਰਹੋ। ਸਤਿ ਸ਼੍ਰੀ ਅਕਾਲ।